ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਧ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ ਨੇਹਕਲੰਕ ਇਮਾਮ ਕਲਕੀ ਅਵਤਾਰ 24 ਸਾਹਿਬ ਦੇ ਚਰਨਾਂ ਵਿੱਚ ਸਾਡੇ ਵੀਰ ਕੁਲਵੰਤ ਸਿੰਘ ਦੇ ਗ੍ਰਹਿ ਵਿਖੇ ਸੁਸ਼ੋਭਿਤ ਹੋ। ਜਿਸ ਤਰ੍ਹਾਂ ਆਪਨੇ ਹੁਣ ਲੇਖ ਸੁਣਿਆ ਕਿ ਸੰਤ ਮਨੀ ਸਿੰਘ ਨੂੰ ਪੂਰਨ ਪਰਮੇਸ਼ਵਰ ਨੇ, ਜਿਨ੍ਹਾਂ ਦਾ ਸੁੰਦਰ ਸਰੂਪ ਆਪ ਸਿੰਘਾਸਨ ਤੇ ਵੇਖ ਰਹੇ ਹੋ, ਤੇ ਉਹਨਾਂ ਨੇ ਸੰਗਰੂਰ ਦੀ ਜੇਲ੍ਹ ਵਿੱਚ ਜਾ ਕੇ ਕਿਸ ਤਰ੍ਹਾਂ ਦਰਸ਼ਨ ਦਿੱਤੇ ਤੇ ਕਿਸ ਤਰ੍ਹਾਂ ਸਮਝਾਇਆ ਸੰਤਾ ਕਿ ਮੈਂ ਕੌਣ ਹਾਂ। ਪਾਤਸ਼ਾਹ ਵਿਦੇਸ਼ੀ ਟੂਰ ਤੇ ਜਦੋਂ ਜਾਣ ਲੱਗੇ ਪਹਿਲੀ ਵਾਰ ਸਮੁੰਦਰੀ ਜਹਾਜ਼ ਰਾਹੀਂ, ਉਸ ਵੇਲੇ 22 ਹਾੜ 86 ਸੰਮਤ 8 ਨੂੰ ਸਾਹਿਬ ਸੱਚੇ ਪਾਤਸ਼ਾਹ ਨੇ ਜੇਠੂਵਾਲ ਤੋਂ ਜਦੋਂ ਆਪਣੀ ਰਵਾਨਗੀ ਕਰਨੀ ਸੀ, ਉਸ ਵੇਲੇ ਵਿਹਾਰ ਕੀਤਾ, ਹਰ ਬਾਣੀ ਅੰਕਿਤ ਕਰਵਾਈ ਕਿ ਕੀ ਕਿਹਾ, ਜਿਸ ਨੂੰ ਸਭ ਨੇ ਕਿਹਾ ਇਮਾਮ ਇਮਾਮਾ, ਕਲ ਕਲਕੀ ਨੇਹਕਲੰਕ ਨਿਰੰਕਾਰ, ਨਿਰਵੈਰ ਇੱਕ ਅਖਵਾਈਆ। ਉਹ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ। ਜਿਸ ਨੂੰ ਸਭ ਨੇ ਕਿਹਾ, ਉਹ ਉਸ ਦਿਨ ਆਪਣੇ ਦੋਵੇਂ ਹੱਥ ਜੋੜ ਕੇ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ ਨਮਸਕਾਰ ਕਰ ਰਿਹਾ ਹੈ। ਤੇ ਭਾਵ ਜੋ ਵਿਦੇਸ਼ੀ ਟੂਰ ਤੇ ਜਾ ਰਿਹਾ ਸੀ, ਨੇਹਕਲੰਕ ਕਲਕੀ ਅਵਤਾਰ, ਉਹ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ, ਵੱਡਿਆਂ ਛੋਟਿਆਂ ਸੀਸ ਨਿਵਾਈਆ। ਅੱਗੇ ਕੀ ਦੱਸ ਕੇ ਜਾਂਦੇ ਨੇ ਪਾਤਸ਼ਾਹ? ਗੁਰਸਿੱਖ ਗੁਰਸਿੱਖ ਨਾਲ ਕਰਨਾ ਪਿਆਰ, ਗੁਰਮੁਖ ਗੁਰਮੁਖ ਵਿੱਚ ਸਮਾਈਆ। ਇੰਨਾ ਪਿਆਰ ਕਰਨਾ ਕਿ ਇੱਕ ਦੂਜੇ ਵਿੱਚ ਸਮਾ ਜਾਓ।
ਵੇਖਿਓ ਬਣਿਓ ਨਾ ਕਦੇ ਗਦਾਰ। ਗਦਾਰ, ਇਹਦੀ ਡੈਫੀਨੇਸ਼ਨ ਸਮਝ ਲਓ। ਜੇ ਆਪਾਂ ਪ੍ਰਭ ਦੀ ਉਸਤਤ ਵਿੱਚ ਕੋਈ ਗੱਲ ਕਰਦੇ ਹਾਂ ਤਾਂ ਗਦਾਰ ਜਾ ਕੇ ਉਸ ਨੂੰ ਮਰੋੜ ਤੋੜ ਕੇ ਕਿਸੇ ਹੋਰ ਨੂੰ ਜਾ ਕੇ ਸਮਝਾਵੇਗਾ, ਉਹ ਤਾਂ ਉੱਥੇ ਇਸ ਤਰ੍ਹਾਂ ਗੱਲਾਂ ਕਰਦੇ ਸੀ। ਉਹ ਹੈ ਗਦਾਰ ਪਾਤਸ਼ਾਹ ਦਾ, ਜਿਹੜਾ ਪਾਤਸ਼ਾਹ ਦੀ ਉਸਤਤ ਵੀ ਸਹਿ ਨਹੀਂ ਸਕਦਾ, ਉਹਨੂੰ ਅੱਛੀ ਨਹੀਂ ਲੱਗਦੀ। ਉਹ ਜਨ ਭਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ। ਵੱਡਿਆਂ ਛੋਟਿਆਂ ਸੀਸ ਨਿਵਾਈਆ, ਗੁਰਸਿੱਖ ਗੁਰਸਿੱਖ ਨਾਲ ਕਰਨਾ ਪਿਆਰ, ਗੁਰਮੁਖ ਗੁਰਮੁਖ ਵਿੱਚ ਸਮਾਈਆ। ਵੇਖਿਓ ਬਣਿਓ ਨਾ ਕੋਈ ਗਦਾਰ, ਗਦਾਰੀ ਕੰਮ ਕਿਸੇ ਨਾ ਆਈਆ। ਅੱਜ ਤੋਂ ਪੂਰਨ ਨਹੀਂ, ਪੂਰਨ ਸਮਝਣਾ ਚੌਵੀਆਂ ਅਵਤਾਰ, ਚੌਵੀਸਾ ਜਗਦੀਸ਼ਾ ਆਪਣੀ ਖੇਲ ਖਿਲਾਈਆ। ਇਹ ਪਾਤਸ਼ਾਹ ਜਾਂਦੇ ਹੋਏ ਲਲਕਾਰੇ ਮਾਰ ਕੇ ਦੱਸ ਗਏ। ਤੇ ਜੋ ਮਨੀ ਸਿੰਘ ਦੀ ਗੱਲ ਸੀ, ਮਨੀ ਸਿੰਘ ਵਰਕੀ ਵੇਲੇ ਤੋਂ ਸੰਤ ਮਹਿਤਾਬ ਸਿੰਘ ਦੀ ਸੇਵਾ ਕਰਦਾ ਸੀ। ਸੰਤ ਮਹਿਤਾਬ ਸਿੰਘ ਨੂੰ ਜਦੋਂ ਸੰਦੇਸ਼ ਆ ਗਿਆ ਕਿ ਮਾਤ ਲੋਕ ਚੋਂ ਜਾਣ ਦਾ, ਤੇ ਸੰਤ ਨੂੰ ਕਹਿੰਦੇ ਨੇ, ਸੰਤ ਮਨੀ ਸਿੰਘ ਨੂੰ, ਸੰਤਾ, ਹੋਰਾਂ ਨੂੰ ਵੀ ਜਿਹੜੇ ਗੁਰਸਿੱਖ ਸੀ ਉਹਨਾਂ ਦੇ, ਵੀ ਜੋ ਮੰਗਣਾ ਮੰਗ ਲਓ। ਤੇ ਸੰਤ ਨੂੰ ਕਿਹਾ ਕਿ ਸੰਤਾ, ਤੂੰ ਵੀ ਮੰਗ ਲੈ, ਤੂੰ ਸੇਵਾ ਕਰਦਾ ਰਿਹਾ ਹੈ। ਤੇ ਸੰਤ ਮਨੀ ਸਿੰਘ ਨੇ ਕਿਹਾ, ਮੈਂ ਤਾਂ ਅਜੇ ਸੇਵਾ ਕੀਤੀ ਨਹੀਂ, ਮੇਰਾ ਤਾਂ ਮੇਰੇ ਇੱਛਾ ਹੈ ਦਿਲ ਵਿੱਚ ਕਿ ਮੈਂ ਹੋਰ ਸੇਵਾ ਕਰਾਂ। ਤਾਂ ਮਹਿਤਾਬ ਸਿੰਘ ਜੀ ਨੇ ਕਿਹਾ ਕਿ ਮੈਂ 20 ਸਾਲਾਂ ਬਾਅਦ ਫੇਰ ਪ੍ਰਗਟ ਹੋਵਾਂਗਾ, ਸੰਤਾ ਤੂੰ ਆਪਣੇ ਪਿੰਡ ਚਲਿਆ ਜਾਈਂ, ਉੱਥੋਂ ਤੈਨੂੰ ਬੁਲਾਵਾਂਗਾ। ਤੇ ਸੰਤ ਕਹਿੰਦਾ, ਫਿਰ ਮੈਂ ਕਿਵੇਂ ਲੱਭਾਂਗਾ? ਉਹ ਕਹਿੰਦੇ, ਸਭ ਕੁਝ ਮੈਂ ਹੀ ਕਰਾਂਗਾ, ਤੂੰ ਆਪਣੇ ਆਪ ਆਵੇਂਗਾ। ਜਦੋਂ ਫਿਰ 20 ਸਾਲ ਬੀਤ ਗਏ, ਸੰਤ ਆਪਣੇ ਪਿੰਡ ਉਡੀਕਦਾ ਕਿ 20 ਸਾਲ ਤਾਂ ਹੋ ਗਏ। ਤੇ ਪਾਤਸ਼ਾਹ ਨੇ ਫਿਰ ਦਰਸ਼ਨ ਦਿੱਤੇ, ਸੰਤਾ, 20 ਸਾਲ 'ਚ ਅਜੇ ਕੁਝ ਦਿਨ ਰਹਿੰਦੇ ਨੇ, ਤੇਰੀ ਗਿਣਤੀ 'ਚ ਕੋਈ ਫਰਕ ਪੈ ਗਿਆ ਤੇ ਮੈਂ ਹੁਣ ਪ੍ਰਗਟ ਹੋਵਾਂਗਾ ਤੇ ਤੂੰ ਘੁਮਿੰਡ ਵਿੱਚ ਆ ਜਾਈਂ। ਤੇ ਉੱਥੇ ਨਿਸ਼ਾਨੀਆਂ ਦੱਸੀਆਂ ਕਿ ਇਸ ਤਰ੍ਹਾਂ ਖੱਬੇ ਗਿੱਟੇ ਉੱਤੇ ਤੀਰ ਦਾ ਨਿਸ਼ਾਨ ਲੱਗਿਆ ਹੋਏਗਾ। ਸੰਤ ਮਨੀ ਸਿੰਘ ਉੱਥੇ ਪਹੁੰਚ ਗਿਆ, ਮਹਾਰਾਜ ਸ਼ੇਰ ਸਿੰਘ ਦੀ ਸੇਵਾ ਕਰਦਾ ਰਿਹਾ ਤੇ ਉਸ ਨੂੰ ਆਵਾਜ਼ ਆਉਂਦੀ ਰਹੀ, ਸ਼ਬਦੀ ਆਵਾਜ਼, ਤੇ ਉਹ ਲਿਖਦਾ ਰਿਹਾ, ਲਿਖਦਾ ਰਿਹਾ। ਕਿੰਨੇ ਮਣ ਉਸਨੇ ਬਾਣੀ ਲਿਖ ਦਿੱਤੀ। ਤੇ ਉਸ ਵਿੱਚ ਲਿਖਿਆ ਸੀ, ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ, ਰਾਜੇ ਸੀ ਰਿਆਸਤਾਂ ਦੇ, ਉਸ ਵਿੱਚ ਲਿਖਿਆ ਸੀ ਕਿ ਰਾਜਿਆਂ ਦੇ ਰਾਜ ਖਤਮ ਹੋ ਜਾਣੇ ਨੇ, ਨੇਹਕਲੰਕ ਕਲਕੀ ਅਵਤਾਰ ਨੇ ਆ ਜਾਣਾ ਹੈ, ਰਾਜਿਆਂ ਦੇ ਰਾਜ ਖਤਮ ਹੋ ਜਾਣੇ ਨੇ। ਤਾਂ ਸੰਗਰੂਰ ਦੇ ਰਾਜੇ ਨੂੰ ਪਤਾ ਲੱਗ ਗਿਆ ਕਿ ਵੀ ਇੱਕ ਸੰਤ ਹੈ, ਉਸਨੇ ਇਸ ਤਰ੍ਹਾਂ ਦੀ ਲਿਖਤਾਂ ਲਿਖੀਆਂ ਨੇ, ਤਾਂ ਉਸ ਨੂੰ ਫੜ ਕੇ ਸੰਗਰੂਰ ਜੇਲ੍ਹ ਵਿੱਚ ਲੈ ਆਇਆ। ਤੇ ਉੱਥੇ ਦੀ ਇਹ ਗੱਲ ਜੋ ਸਾਡਾ ਵੀਰ ਪਰਮਿੰਦਰ ਸਿੰਘ ਕਰ ਰਿਹਾ ਸੀ, ਤੇ ਉਹ ਸੰਗਰੂਰ ਜੇਲ੍ਹ ਦੀ ਗੱਲ ਸੀ।
1918 ਈਸਵੀ, ਜਿਸ ਤਰ੍ਹਾਂ ਸਾਡੇ ਵੀਰ ਸਵਰਨ ਸਿੰਘ ਨੇ ਦੱਸਿਆ ਹੈ, ਪਾਤਸ਼ਾਹ ਨੇ ਅਵਤਾਰ ਧਾਰਿਆ 1914 ਈਸਵੀ, 1971 ਬਿਕਰਮੀ। ਉਹ ਗੱਲ ਹੋਈ 1918 ਈਸਵੀ ਦੀ ਜੇਲ੍ਹ ਵਿੱਚ, ਸੰਗਰੂਰ ਵਿੱਚ। ਤੇ ਉਸ ਵੇਲੇ ਪਾਤਸ਼ਾਹ ਮਹਾਂਪੁਰਖ ਵਿੱਚ ਸਨ। ਤੇ ਉਸ ਵੇਲੇ ਦੀ ਗੱਲ ਥੋੜ੍ਹੀ ਅੱਗੇ ਤੁਹਾਨੂੰ ਦੱਸਦੇ ਹਾਂ, ਵਧਾਉਂਦੇ ਹਾਂ, ਤਾਂ ਕਿ ਤੁਹਾਨੂੰ ਪੂਰਾ ਲੇਖ ਪਤਾ ਚੱਲ ਜਾਵੇ। ਸ਼ਾਇਦ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ ਕਿ ਇਹ ਬੜਾ ਲੇਖ ਉਸੇ 23 ਨੰਬਰ ਗੱਲ, ਜਦੋਂ ਪਾਤਸ਼ਾਹ ਵਿਦੇਸ਼ੀ ਟੂਰ ਤੇ ਗਏ ਤੇ ਸਾਰੇ ਗੁਰ ਅਵਤਾਰ ਪੈਗੰਬਰਾਂ ਦੇ ਲੇਖ ਲੈਣੇ ਦੇਣੇ ਪੂਰੇ ਕੀਤੇ। ਕੈਲੇ ਦੀ ਬੰਦਰਗਾਹ ਤੋਂ ਜਾ ਕੇ ਡੋਵਰ ਤੱਕ ਕਦਮ ਰੱਖਿਆ, ਜਿੱਥੇ ਰਾਜੇ ਬਲ ਨੇ ਮੰਗਿਆ ਸੀ, 2.5 ਕਦਮਾਂ ਮੰਗਿਆ ਸੀ, ਬਾਬਲ ਨੇ ਮੰਗਿਆ ਸੀ ਰਾਜੇ ਬਲ ਤੋਂ, ਉੱਥੇ ਤੱਕ ਲੇਖ ਪੂਰਾ ਕੀਤਾ ਪਾਤਸ਼ਾਹ ਨੇ। ਤੇ ਇੱਕ ਕੰਨਾ ਲੈ ਕੇ ਗਏ, ਇੱਕ ਕੰਨਾ ਲੈ ਕੇ ਗਏ, 0.75 ਇੰਚ ਚੌੜਾ, 3.5 ਇੰਚ ਲੰਬਾ, ਸੁਨਹਿਰੀ ਰੰਗ ਦਾ ਕੰਨਾ। ਉਹ ਕੰਨਾ ਇੰਗਲੈਂਡ ਦੀ ਧਰਤੀ ਦੇ ਉੱਤੇ ਫੇਰਿਆ ਪਾਤਸ਼ਾਹ ਨੇ। ਉੱਥੇ ਲਿਖਾਰੀ ਪੰਜ, ਜੋ ਲਿਖਾਰੀ ਨਾਲ ਸਨ, ਭਗਤ ਸਨ ਸੱਤ, ਉਹਨਾਂ ਨੇ ਨਮਸਕਾਰ ਕੀਤੀ ਕੰਨੇ ਨੂੰ। ਉਹ ਕੰਨਾ ਕਿਹੜਾ ਸੀ? ਜਿਹੜਾ ਗੋਬਿੰਦ ਨੇ ਧੀਰ ਮੱਲੀਆਂ ਤੋਂ ਬਾਅਦ ਆਪ ਗੁਰੂ ਗ੍ਰੰਥ ਸਾਹਿਬ ਦਮਦਮਾ ਸਾਹਿਬ ਭਾਈ ਮਨੀ ਸਿੰਘ ਤੋਂ ਲਿਖਾਇਆ ਸੀ, ਉਹਦੇ ਵਿੱਚ ਇੱਕ ਕੰਨਾ ਲਾਇਆ ਸੀ। ਉਹ ਕੰਨਾ ਫੇਰਿਆ, ਕੰਨੇ ਦੀ ਪਾਤਸ਼ਾਹ ਨੇ ਦੱਸਿਆ, ਇਸ ਕੰਨੇ ਪਿੱਛੇ ਸਾਰੀ ਦੁਨੀਆ ਨੂੰ ਇੱਕ ਹੋਣਾ ਪੈਣਾ ਹੈ, ਇਸ ਕੰਨੇ ਪਿੱਛੇ ਸੱਤ ਰੰਗ ਦੇ ਨਿਸ਼ਾਨ ਥੱਲੇ ਆਉਣਾ ਪੈਣਾ ਹੈ, ਇਸ ਕੰਨੇ ਪਿੱਛੇ ਸਾਰੀ ਦੁਨੀਆ ਨੂੰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਗਾਉਣਾ ਪੈਣਾ ਹੈ। ਜਦੋਂ ਇਹ ਵੀਰ ਜੀ ਨੇ ਦੱਸਿਆ ਕਿ ਸੰਤ ਮਨੀ ਸਿੰਘ ਨੂੰ ਕੁੱਟਿਆ, ਸ਼ਬਦ ਰੂਪੀ ਕੁੱਟਿਆ, ਉਲਟਾਇਆ, ਸੰਤ ਮਨੀ ਸਿੰਘ ਨੇ ਅੱਗੇ ਕੀ ਦਿਖਾਇਆ? ਸੰਤ ਮਨੀ ਸਿੰਘ ਕਹੇ, ਜਦੋਂ ਮੈਂ ਸਾਰੇ ਹੁਕਮ ਸੁਣੇ ਤਾਂ ਜ਼ਮੀਂ ਉੱਤੇ ਧੁਰ ਦੇ ਜਾਮਨ ਨੂੰ ਤੱਕਿਆ। ਧੁਰ ਦੇ ਜਾਮਨ ਨੂੰ ਉੱਥੇ ਤੱਕਿਆ ਜੇਲ੍ਹ ਵਿੱਚ ਉਸਨੇ ਧੁਰ ਦੇ ਜਾਮਨ ਨੂੰ। ਉਹ ਵੇਖਦਾ ਹੈ ਕਿ ਇਸ ਤੇ ਪੈਰ ਤਾਂ ਨਜ਼ਰ ਨਹੀਂ ਆ ਰਹੇ, ਕਿਤੇ ਜੋੜਾ ਤਾਂ ਪਾਇਆ ਨਹੀਂ ਹੋਇਆ ਇਸਨੇ। ਤਾਂ ਫਿਰ ਉੱਪਰ ਨੂੰ ਵੇਖਦਾ ਅਸਮਾਨ ਵੱਲ, ਤਾਂ ਉਸ ਨੂੰ ਨੂਰ ਦੀ ਰੁਸ਼ਨਾਈ ਅਸਮਾਨਾਂ ਵਿੱਚ ਹੋ ਰਹੀ ਹੈ, ਨੂਰ ਦੀ ਰੁਸ਼ਨਾਈ ਅਸਮਾਨਾਂ ਵਿੱਚ ਹੋ ਰਹੀ ਹੈ। ਇਸ ਤਰ੍ਹਾਂ ਮਨੀ ਸਿੰਘ ਕਹਿੰਦਾ ਹੈ, ਮੇਰੀ ਜਗਤ ਵਾਲੀ ਤਮਾ ਤੇ ਸਾਰੀ ਤ੍ਰਿਸ਼ਨਾ ਮਿਟ ਗਈ, ਹਰਖ ਸੋਗ ਵੀ ਮਿਟ ਗਿਆ, ਮੇਰੇ ਅੰਦਰ ਚੌਕਨੇਰਾ ਹੋ ਗਿਆ ਕਿ ਇਹ ਮੇਰਾ ਪੁਰਖ ਅਕਾਲ ਮਿਲ ਗਿਆ, ਜਿਸ ਤੇ ਕੋਈ ਸਰੀਰ ਨਜ਼ਰ ਨਹੀਂ ਆ ਰਿਹਾ, ਉਹਦੇ ਨੂਰ ਦੀ ਰੁਸ਼ਨਾਈ ਹੈ। ਤੇ ਝੱਟ ਮਨੀ ਸਿੰਘ ਉਹਦੇ ਚਰਨਾਂ ਦੀ ਧੂੜ ਆਪਣੇ ਮਸਤਕ ਨੂੰ ਲਾਈ ਤੇ ਕਿਹਾ, ਹੁਣ ਕੀ ਮਨੀ ਸਿੰਘ ਵੀ ਸ਼ਰਤਾਂ ਰੱਖ ਲਿਆ ਆਪਣੇ ਸਤਿਗੁਰ ਲਈ, ਜੇ ਤੂੰ ਮੇਰਾ ਸੁਆਮੀ ਜੇ ਤੂੰ ਮੇਰਾ ਸੁਆਮੀ ਅੱਜ ਦਰਸ਼ਨ ਦਿੱਤਾ ਹੈ, ਪਹਿਲੋਂ ਰੋਟੀ ਖਾਵੀਂ ਜਵਾਂ, ਤੱਤਾ ਪਾਣੀ ਪੀ ਕੇ ਗੰਢਿਆਂ ਨਾਲ ਝੱਟ ਲੰਘਾਈ ਆ। ਜੇ ਤੂੰ ਮੇਰਾ ਸੁਆਮੀ ਹੈ ਤਾਂ ਪਹਿਲਾਂ ਜਵਾਂ ਦੀ ਰੋਟੀ ਖਾ ਕੇ ਤੱਤੇ ਪਾਣੀ ਨਾਲ, ਕੋਈ ਖਾ ਕੇ ਦਿਖਾ ਦੇਵੇ, ਕੋਈ ਤੁਹਾਡੇ ਚੋਂ ਹੈ, ਜਵਾਂ ਦੀ ਰੋਟੀ ਕਿਸੇ ਖਿਲਾ ਦਾਂਗੇ, ਕੋਈ ਨਹੀਂ ਖਾ ਸਕਦਾ ਜਵਾਂ ਦੀ ਰੋਟੀ, ਕਿਉਂਕਿ ਗਲ 'ਚ ਹੀ ਅੜ ਜਾਂਦੀ ਹੈ। ਜੇ ਤੂੰ ਮੇਰਾ ਸੁਆਮੀ ਹੈ ਤਾਂ ਪਹਿਲਾਂ ਰੋਟੀ ਖਾਵੀਂ ਜਵਾਂ, ਤੱਤਾ ਪਾਣੀ ਪੀ ਕੇ ਗੰਢਿਆਂ ਨਾਲ ਝੱਟ ਲੰਘਾਈ ਆ, ਫੇਰ ਪਾਰ ਸਾਗਰ ਹੋਵੀਂ ਰਵਾਂ, ਪਰ ਰਵਾਨਗੀ ਤੇਰੀ ਵੇਖ, ਫਿਰ ਤੂੰ ਸਮੁੰਦਰਾਂ ਤੋਂ ਪਾਰ ਜਾਈਂ, ਮੈਂ ਤੇਰੀ ਰਵਾਨਗੀ ਵੇਖਾਂਗਾ। ਇਹ ਮਨੀ ਸਿੰਘ ਨੇ ਪਹਿਲੀ ਸ਼ਰਤ ਰੱਖੀ। ਮਨੀ ਸਿੰਘ ਕਹਿੰਦਾ ਹੈ ਕਿ ਪ੍ਰਭੂ ਨੇ ਮੇਰੇ ਨਾਲ ਇਹ ਵਾਅਦਾ ਕਰ ਲਿਆ ਕਿ ਮੈਂ ਜਵਾਂ ਦੀ ਰੋਟੀ ਖਾਵਾਂਗਾ, ਤੱਤਾ ਪਾਣੀ ਪੀਵਾਂਗਾ, ਮੈਂ ਸਮੁੰਦਰਾਂ ਤੋਂ ਪਾਰ ਜਾਵਾਂਗਾ। ਇਹ ਵਾਅਦਾ ਹੋ ਗਿਆ ਤੇ ਕਿਹਾ, ਤੇਰਾ ਇਹ ਭਵਿੱਖਤ ਵਾਕ ਜ਼ਰੂਰ ਪੂਰਾ ਕਰਾਂਗਾ। ਕਿਉਂਕਿ ਹਰ ਬਾਣੀ ਲੰਬੀ ਹੈ, ਮੈਂ ਥੋੜਾ ਸੰਖੇਪ ਵਿੱਚ ਕਰ ਰਿਹਾ ਹਾਂ। ਇਸ ਤਰ੍ਹਾਂ ਮਨੀ ਸਿੰਘ ਨੇ ਪ੍ਰਭੂ ਦੇ ਚਰਨਾਂ 'ਚ ਨਮਸਕਾਰ ਕੀਤੀ, ਕਿਹਾ, ਮੇਰੇ ਧੁਰ ਦੇ ਬਾਪ, ਮੇਰੇ ਧੁਰ ਦੇ ਬਾਪ, ਪਰਮ ਪੁਰਖ ਤੇਰੀ ਸਰਨਾਈ ਆ, ਦੱਸ ਤੂੰ ਮੈਨੂੰ ਇਕੱਲੇ ਨੂੰ ਕਿਉਂ ਦੱਸਿਆ ਸੋਹੰਗ ਜਾਪ? ਪਾਤਸ਼ਾਹ ਨੇ ਉੱਥੇ ਸੋਹੰਗ ਦਾ ਜਾਪ ਦੱਸਿਆ ਤੇ ਉਹ ਕਹਿੰਦਾ, ਮੈਨੂੰ ਇਕੱਲੇ ਨੂੰ ਕਿਉਂ ਦੱਸਿਆ ਸੋਹੰਗ ਜਾਪ, ਦੂਜਿਆਂ ਸਿੱਖਾਂ ਨੂੰ ਅਜੇ ਤੱਕ ਨਾ ਕੋਈ ਸੁਣਾਈ ਆ। ਮਨੀ ਸਿੰਘ ਨੂੰ ਪ੍ਰਭੂ ਨੇ ਜੇਲ੍ਹ ਵਿੱਚ ਸੋਹੰਗ ਜਾਪ ਦਿੱਤਾ ਸੀ। ਉਸਨੇ ਉਸ ਵੇਲੇ ਜਦੋਂ ਸੋਹੰਗ ਦਾ ਜਾਪ ਦਿੱਤਾ ਸੀ, ਧਿਆਨ ਨਾਲ ਸੁਣਨਾ, ਇਹ ਭੇਦ ਭਰੀ ਬਾਣੀ ਹੈ। ਉਸਨੇ ਆਪਣੇ ਸੀਨੇ ਉੱਤੇ ਸੱਤ ਲਕੀਰਾਂ ਖਿੱਚੀਆਂ, ਮਨੀ ਸਿੰਘ ਨੇ ਸੱਤ ਲਕੀਰਾਂ ਖਿੱਚੀਆਂ ਆਪਣੇ ਸੀਨੇ ਉੱਤੇ, ਤੇ ਸੱਤ ਵਾਰ ਸੱਸਾ ਲਿਖਿਆ, ਸੱਤ ਵਾਰ ਹਾਹਾ ਲਿਖਿਆ। ਸੋਹੰਗ ਦਾ ਸੱਸਾ ਤੇ ਹਾਹਾ ਸੱਤ ਵਾਰ ਲਿਖਿਆ। ਮਨੀ ਸਿੰਘ ਨੂੰ ਭੇਦ ਪਤਾ ਲੱਗ ਗਿਆ ਕਿ ਮੇਰਾ ਪੁਰਖ ਅਕਾਲ ਹੈ। ਤੇ ਝੱਟ ਹੁਕਮ ਹੋਇਆ। ਅੱਗੇ ਅਕਾਲ ਪੁਰਖ ਉਸ ਨੂੰ ਫੇਰ ਹੁਕਮ ਕਰਦੇ ਹਨ, ਜਦੋਂ ਉਸਨੇ ਕਿਹਾ ਕਿ ਮੈਨੂੰ ਇਕੱਲੇ ਨੂੰ ਸੋਹੰਗ ਜਾਪ ਦਿੱਤਾ ਹੈ, ਤੂੰ ਬਾਕੀ ਸਿੱਖਾਂ ਨੂੰ ਕਦੋਂ ਦੇਵੇਂਗਾ? ਤੇ ਪਾਤਸ਼ਾਹ ਹੁਕਮ ਦਿੰਦੇ ਹਨ, ਜਿਸ ਵੇਲੇ ਜੋਤ ਸਰੂਪ ਪ੍ਰਗਟ ਹੋਵਾਂ ਆਪ, ਜਿਸ ਵੇਲੇ ਜੋਤ ਸਰੂਪ ਪ੍ਰਗਟ ਹੋਵਾਂ ਆਪ, ਫਿਰ ਆਪਣਿਆਂ ਲਵਾਂ ਉਠਾਈਆ, ਫਿਰ ਆਪਣਿਆਂ ਨੂੰ ਮੈਂ ਉਠਾ ਲਵਾਂਗਾ। ਮੇਟ ਕੇ ਤੀਨੋਂ ਤਾਪ ਤ੍ਰੈ ਗੁਣ ਡੇਰਾ ਢਾਈਆ, ਗੁਰ ਅਵਤਾਰ ਪੈਗੰਬਰਾਂ ਖੇਲ ਖਿਲਾਵਾਂ ਸਾਖਿਆਤ। ਮੈਂ ਸਾਖਿਆਤ ਖੇਡ ਕਰਾਂਗਾ। ਸਾਕਣ ਏਕੋ ਘਰ ਸਮਝਾਈਆ। ਕਿਸ ਤਰ੍ਹਾਂ ਦਾ ਮੈਂ ਖੇਡ ਕਰਾਂਗਾ? ਜਿੱਥੇ ਨੂਰ ਜੋਤ ਪ੍ਰਕਾਸ਼ ਜਲਵਾਗਰ ਬੇਪਰਵਾਹੀਆ, ਉੱਥੇ ਪੜ੍ਹਨੀ ਨਾ ਪਏ ਕੋਈ ਕਿਤਾਬ, ਅੱਖਰਾਂ ਵੰਡ ਨਾ ਕੋਈ ਵੰਡਾਈਆ, ਲੱਭਣਾ ਪਏ ਨਾ ਹਯਾਤੇ ਆਬ, ਜ਼ਿੰਦਗੀ ਜ਼ਿੰਦਗੀ ਵਿੱਚੋਂ ਬਦਲਾਈਆ। ਕਿ ਮੈਂ ਸੱਚਖੰਡ ਦਾ ਵਾਸੀ ਹੋਵਾਂਗਾ, ਮੈਂ ਆਪਣੇ ਭਗਤਾਂ ਨੂੰ ਸੱਚਖੰਡ ਵਿੱਚ ਜਦੋਂ ਲੈ ਕੇ ਜਾਵਾਂਗਾ, ਉੱਥੇ ਮੇਰਾ ਨੂਰ ਜੋਤ ਪ੍ਰਕਾਸ਼ ਹੋਵੇਗਾ। ਉੱਥੇ ਕਿਸੇ ਨੂੰ ਕਿਤਾਬ ਪੜ੍ਹਨ ਦੀ ਲੋੜ ਨਹੀਂ, ਅੱਖਰਾਂ ਪੜ੍ਹਨ ਦੀ ਲੋੜ ਨਹੀਂ, ਕਿਸੇ ਨੂੰ ਆਬੇ ਹਯਾਤ ਲੱਭਣ ਦੀ ਲੋੜ ਨਹੀਂ, ਤੇ ਜ਼ਿੰਦਗੀ ਜ਼ਿੰਦਗੀ ਵਿੱਚੋਂ ਬਦਲ ਦੇਵਾਂਗਾ। ਮਨੀ ਸਿੰਘ ਤੇਰੇ ਨਾਲ, ਅੱਗੇ ਕੀ ਉੱਥੇ ਹੀ ਗੱਲ ਕਰਦੇ ਹਨ। ਸਤਵੀਰ, ਥੋੜਾ ਧਿਆਨ ਦੇਣਾ, ਤੂੰ ਕਹਿੰਦਾ ਸੀ ਮਤਾਬ ਦੀ ਗੱਲ ਕਰੋ, ਇੱਥੇ ਗੱਲ ਕਰ ਰਿਹਾ ਪਾਤਸ਼ਾਹ। ਮਨੀ ਸਿੰਘ ਤੇਰੇ ਨਾਲ ਲੇਖਾ ਪੂਰਾ ਕਰਨਾ ਸਿੰਘ ਮਤਾਬ।
ਮਨੀ ਸਿੰਘ ਤੇਰੇ ਨਾਲ ਲੇਖਾ ਪੂਰਾ ਕਰਨਾ ਸਿੰਘ ਮਤਾਬ, ਜੋ ਬਰਕੀ ਵਿੱਚ ਬੁਰਕਾ ਪਾ ਕੇ ਮੇਰਾ ਰਾਹ ਤਕਾਈਆ, ਜੋ ਮੇਰਾ ਰਾਹ ਤੱਕਦਾ ਸੀ। ਮੈਂ ਪ੍ਰਗਟ ਹੋਵਾਂ ਵਿੱਚ ਪੰਜਾਬ, ਮੈਂ ਪ੍ਰਗਟ ਹੋਵਾਂ ਵਿੱਚ ਪੰਜਾਬ, ਪੰਜਾ ਗੋਬਿੰਦ ਵਾਲਾ ਦੇ ਗਵਾਹੀਆ। ਅੱਗੇ ਕੀ ਕਹਿੰਦੇ ਹਨ ਪ੍ਰਭੂ? ਮੈਂ ਪ੍ਰਗਟ ਹੋਵਾਂਗਾ ਪੰਜਾਬ ਦੇ ਵਿੱਚ। ਕਿੱਥੇ? ਉੱਥੇ ਕੌਣ ਕੌਣ ਮੇਰੀਆਂ ਉਡੀਕਾਂ ਕਰਦੇ ਨੇ ਇੱਥੇ? ਉਧਰ ਨਾਨਕ ਉਡੀਕਾਂ ਕਰਦਾ ਵਿੱਚ ਬਗਦਾਦ, ਬਗਲਗੀਰ ਹੋ ਕੇ ਧਿਆਨ ਲਗਾਈਆ। ਇਸੇ ਕਰਕੇ ਬਗਦਾਦ ਵਿੱਚ ਪਾਤਸ਼ਾਹ ਨੂੰ ਜਾਣਾ ਪਿਆ। ਮੂਸਾ ਗਿਆ ਆਖ ਇਸਤੰਬੁਲ। ਇਸਤੰਬੁਲ ਟਰਕੀ ਦਾ ਸਭ ਤੋਂ ਵੱਡਾ ਸ਼ਹਿਰ ਹੈ। ਭਾਵੇਂ ਟਰਕੀ ਦੀ ਰਾਜਧਾਨੀ ਅੰਕਾਰਾ ਹੈ, ਪਰ ਇਸਤੰਬੁਲ ਟਰਕੀ ਦਾ ਸਭ ਤੋਂ ਵੱਡਾ ਸ਼ਹਿਰ ਹੈ। ਪਾਤਸ਼ਾਹ ਉੱਥੇ ਗਏ। ਉਧਰ ਨਾਨਕ ਉਡੀਕਾਂ ਕਰਦਾ ਵਿੱਚ ਬਗਦਾਦ, ਬਗਲਗੀਰ ਹੋ ਕੇ ਧਿਆਨ ਲਗਾਈਆ। ਮੂਸਾ ਗਿਆ ਆਖ ਇਸਤੰਬੁਲ ਅੱਖ ਉਠਾਈਆ। ਈਸਾ ਦਾ ਸੂਲਾਂ ਵਾਲਾ ਮੰਗ ਮੰਗੇ ਤਾਜ। ਈਸਾ ਦਾ ਸੂਲਾਂ ਵਾਲਾ ਤਾਜ ਕੀ ਮੰਗ ਮੰਗ ਰਿਹਾ? ਈਸਾ ਦਾ ਸੂਲਾਂ ਵਾਲਾ ਮੰਗ ਮੰਗੇ ਤਾਜ, ਤਾਜਾਂ ਵਾਲਾ ਆਵੇ ਬਾਹੋਦਾਈਆ। ਉਹ ਈਸਾ ਦਾ ਤਾਜ ਸੂਲਾਂ ਵਾਲਾ ਮੰਗ ਰਿਹਾ ਕਿ ਇਹ ਮੇਰੀ ਧਰਤੀ ਦੇ ਉੱਤੇ ਯੂਰਪ ਇੰਗਲੈਂਡ ਤੇ ਆਏਗਾ, ਉਹ ਤਾਜਾਂ ਵਾਲਾ ਆਏਗਾ। ਤਾਜਾਂ ਵਾਲਾ ਆਵੇ ਬਾਹੋਦਾਈਆ, ਬਲ ਦਾ ਲੈਣਾ ਦੇਣਾ ਜੋ ਲੇਖਾ ਵਿੱਚ ਸਮਾਜ। ਬਲ ਦਾ ਲੈਣਾ ਦੇਣਾ ਪੂਰਾ ਕੀਤਾ। ਬਲਗਾਰੀਆ, ਬਲਗਾਰੀਆ ਨੈਣ ਉਠਾਈਆ। ਬਲਗਾਰੀਆ ਵਿੱਚ, ਯੂਗੋਸਲਾਵੀਆ ਵਿੱਚ ਮੁਨੀ ਦੀ ਇੱਕੋ ਆਸ, ਯੂਗੋਸਲਾਵੀਆ ਮੱਕੀ ਦੇ ਦਾਣੇ ਦੇਣ ਗਵਾਹੀਆ। ਪਾਤਸ਼ਾਹ ਨੇ ਯੂਗੋਸਲਾਵੀਆ ਤੋਂ ਮੱਕੀ ਦੇ ਦਾਣੇ ਲਿਆਂਦੇ, ਜੋ 26 ਪੋਹ 86 ਸੰਮਤ 11 ਨੂੰ ਉਸਵੇ ਜੱਗ ਕੀਤਾ ਜਠੂਆ, ਉਹ ਮੱਕੀ ਦੇ ਦਾਣੇ ਉਸ ਜੱਗ ਵਿੱਚ ਪਾਏ। ਇੱਥੇ ਗੱਲ ਉਹੀ ਹੋ ਰਹੀ ਹੈ। ਮੁਨੀ ਦੀ ਇੱਕੋ ਆਸ, ਯੂਗੋਸਲਾਵੀਆ ਮੱਕੀ ਦੇ ਦਾਣੇ ਦੇਣ ਗਵਾਹੀਆ। ਆਸਟਰੀਆ ਕਰੇ ਤਲਾਸ਼। ਆਸਟਰੀਆ, ਆਸਟਰੀਆ ਕੰਟਰੀ, ਉਹਦੀ ਰਾਜਧਾਨੀ ਕੀ ਹੈ? ਵੀਨਾ, ਵੀਨਾ ਉਹਦੀ ਰਾਜਧਾਨੀ। ਆਸਟਰੀਆ ਕਰੇ ਤਲਾਸ਼, ਜਿੱਥੇ ਈਸਾ ਉਂਗਲ ਗਿਆ ਟਿਕਾਈਆ। ਸਵਿਸ ਦਾ ਫਲਾਸ਼, ਫਲ ਹਜਮੀ ਜਾਨੂਜਾ ਕੂਬ ਵੇਖ ਖਾਈਆ। ਫਰਾਂਸ ਦੀ ਲਾਸ਼, ਲਸ਼ਕਰ ਫੌਜ ਰੋਵਣ ਮਾਰਨ ਧਾਈਆ। ਫਰਾਂਸ ਨੂੰ ਕੀ ਕਹਿੰਦਾ? ਤੇਰੀਆਂ ਲਸ਼ਕਰ ਫੌਜਾਂ ਰੋਵਣਗੀਆਂ, ਧਾਹਾਂ ਮਾਰਨਗੀਆਂ। ਇੰਗਲੈਂਡ ਵਿੱਚ ਵਾਸ, ਆਸ਼ਾ ਬਲ ਗਿਆ ਦ੍ਰਿੜਾਈਆ। ਇੰਗਲੈਂਡ ਵਿੱਚ ਜਿੱਥੇ ਪਾਤਸ਼ਾਹ ਨੇ ਫੈਰੀ ਦੇ ਵਿੱਚ ਗਏ, ਕੈਲੇ ਤੋਂ ਡੋਵਰ ਬੰਦਰ ਤੱਕ। 52 ਚਰਨ ਧੂੜੀ ਦੀ ਬਖਸ਼ ਕੇ ਰਾਖ, ਆਪਣਾ ਖੇਲ ਖਿਲਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰੇ। ਸਾਰਾ ਗੱਲ ਦੱਸ ਦਿੱਤਾ ਮਨੀ ਸਿੰਘ ਨੂੰ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਸਾਰੇ ਲੇਖ ਪੂਰੇ ਕਰਾਂਗਾ, ਯੂਗੋਸਲਾਵੀਆ ਜਾਵਾਂਗਾ, ਬਲਗਾਰੀਆ ਜਾਵਾਂਗਾ, ਫਰਾਂਸ ਜਾਵਾਂਗਾ। ਤੇ ਅੱਗੇ ਇਹ ਸਾਰੇ ਬਚਨ ਸੁਣ ਕੇ ਮਨੀ ਸਿੰਘ ਨੇ ਝੱਟ ਆਪਣੀ ਕਲਮ ਪੰਜ ਪੰਜ ਵਾਰ ਠੋਕ ਠੋਕ ਕੇ ਤੋੜ ਦਿੱਤੀ ਕਿ ਮੇਰਾ ਪਿਛਲਾ ਲੇਖ ਤਾਂ ਵੈਸੇ ਹੀ ਸੀ, ਫਿਰ ਉਹ ਤਾਂ ਕੋਈ ਗੱਲ ਹੀ ਨਹੀਂ ਬਣੀ, ਇਹ ਤਾਂ ਮੈਨੂੰ ਹੋਰ ਕੁਝ ਦੱਸ ਰਹੇ ਨੇ ਪੂਰਨ ਪਰਮੇਸ਼ਵਰ। ਉਸਨੇ ਆਪਣੀ ਕਲਮ ਪੰਜ ਵਾਰ ਜਿਵੇਂ ਕਲਮ ਐ ਠੋਕ ਠੋਕ ਕੇ ਤੋੜ ਦਿੱਤੀ ਅਤੇ ਕਿਹਾ, ਪੂਰਨ ਪਰਮੇਸ਼ਵਰ ਜੀ, ਹੁਣ ਮੇਰੀ ਤ੍ਰਿਪਤੀ ਹੋ ਗਈ ਹੈ।
ਇਹ ਹਰਬਾਣੀ ਹੈ। ਮੈਂ ਸੰਖੇਪ, ਹੁਣ ਮੇਰੀ ਤ੍ਰਿਪਤੀ ਹੋ ਗਈ ਹੈ, ਮੇਰੇ ਦੋਵੇਂ ਹੱਥ ਖੜੇ ਹਨ, ਹੁਣ ਮੈਂ ਅੱਗੇ ਕੋਈ ਸ਼ਲੋਕ ਨਹੀਂ ਲਿਖਣਾ ਚਾਹੁੰਦਾ। ਫਿਰ ਕਿਹਾ, ਪ੍ਰਭੂ ਮੈਂ ਤੇਰਾ ਲੇਖਾ ਪੂਰਾ ਨਹੀਂ ਕਰ ਸਕਿਆ, ਹੁਣ ਤੂੰ ਮੇਰੇ ਨਾਲ ਵਾਅਦਾ ਕਰ। ਇੱਕ ਤਾਂ ਵਾਅਦਾ ਕੀਤਾ ਕਿ ਜੌਆਂ ਦੀ ਰੋਟੀ ਖਾਵੇ, ਹੁਣ ਵਾਅਦਾ ਕੀਤਾ ਰਿਹਾ ਕਿ ਹੁਣ ਮੇਰੇ ਵਾਅਦਾ ਕਰਕੇ ਮੈਂ ਤੇਰਾ ਲੇਖ ਪੂਰਾ ਨਹੀਂ ਕਰ ਸਕਿਆ, ਫਿਰ ਅੱਗੇ ਲਖਾਰੀਆਂ ਤੋਂ ਬਿਨਾਂ ਤੇਰਾ ਲੇਖ ਪੂਰਾ ਨਹੀਂ ਹੋਵੇਗਾ, ਤੈਂ ਲਖਾਰੀ ਬਣਾਉਣੇ ਨੇ। ਪ੍ਰਭੂ ਨੇ ਫਿਰ ਕਿਹਾ, ਸੰਤਾ ਸੰਤਾ ਮੈਂ ਵੇਖਾਂ ਉਹਨਾਂ ਜੋ ਮੇਰੇ ਵਤਨੀ। ਲਖਾਰੀਆਂ ਨੂੰ ਕਿਵੇਂ ਤਿਆਰ ਕਰਦੇ ਤੇ ਪਾਤਸ਼ਾਹ ਕਹਿੰਦੇ, ਸੰਤਾ ਮੈਂ ਵੇਖਾਂ ਉਹਨਾਂ ਜੋ ਮੇਰੇ ਵਤਨੀ, ਬੇਵਤਨਾ ਭੇਵ ਨਾ ਕੋਈ ਜਣਾਈਆ। ਜਿਹੜੇ ਬੇਵਤਨ ਨੇ ਉਹਨਾਂ ਨੂੰ ਮੈਂ ਭੇਵ ਕੋਈ ਨਹੀਂ ਦੱਸਦਾ। ਮੈਂ ਜਦ ਆਵਾਂ ਤੇ ਜਾਵਾਂ ਭਗਤਾਂ ਦੇ ਪਤਨੀ, ਭਗਤ ਦੁਆਰੇ ਸ਼ੋਭਾ ਪਾਈ। ਭਗਤਾਂ ਦੇ ਪਤਨੀ ਜਾਵਾਂਗਾ, ਭਗਤ ਦੁਆਰਾ ਬਣਾਵਾਂਗਾ, ਉੱਥੇ ਮੈਂ ਸ਼ੋਭਾ ਪਾਵਾਂਗਾ। ਮੇਰੀ ਧਾਰਾ ਸਭ ਨੇ ਰਟਣੀ, ਰੱਟਾ ਮੇਟਣਾ ਥਾਂ ਥਾਈਆਂ। ਧਾਰਾ ਕੀ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਪਰ ਮੇਰੇ ਵਿੱਚ ਸੰਤਾ, ਅੱਗੇ ਸੰਤ ਨੂੰ ਮਨੀ ਸਿੰਘ, ਪਰ ਮੇਰੇ ਵਿੱਚ ਸੰਤਾ ਜਗਤ ਛਟਣੀ ਪਏਗੀ ਕੱਟਣੀ, ਜਗਤ ਦੇ ਕਸ਼ਟ ਕੱਟਣੇ ਪੈਣਗੇ। ਤੂੰ ਤਾਂ ਰੋਂਦਾ, ਤੂੰ ਜੇਲ੍ਹ 'ਚ ਰੋ ਰਿਹਾ, ਮੈਂ ਪੁੱਠਾ ਲਟਕ ਗਿਆ। ਉਹ ਕਹਿੰਦੇ ਮੇਰੇ ਪਿੱਛੇ ਜਗਤ ਦੇ ਕਸ਼ਟ ਕੱਟਣੇ ਪੈਣੇ ਨੇ। ਪਰ ਮੇਰੇ ਪਿੱਛੇ ਸੰਤਾ ਜਗਤ ਕਸ਼ਟ ਨਹੀਂ ਪਏਗੀ ਕੱਟਣੀ, ਕਟਾਕਸ਼ ਇੱਕੋ ਇੱਕ ਰਖਾਈਆ, ਲੂਣੀ ਸਿਲ ਪਏਗੀ ਚਟਣੀ, ਚੇਟਕ ਰਸਨ ਨਾ ਕੋਈ ਜਣਾਈਆ, ਇੱਕੋ ਤੁਕ ਪਏਗੀ ਰਟਣੀ, ਤੂੰ ਮੇਰਾ ਮੈਂ ਤੇਰਾ ਢੋਲਾ ਗਾਈਆ, ਮੇਰਾ ਹੁਕਮ ਨਹੀਂ ਬਹੁ ਬਚਨੀ, ਫਰਮਾਨਾ ਤੁਰ ਦਰਗਾਹੀਆ। ਇਹ ਮੇਰਾ ਫਰਮਾਨ ਹੈ, ਇਹ ਬਹੁ ਬਚਨੀ ਹੁਕਮ ਨਹੀਂ, ਇਹ ਮੇਰਾ ਫਰਮਾਨ ਹੈ। ਪ੍ਰਭੂ ਕਹਿੰਦੇ ਹਨ, ਜਿਸ ਵੇਲੇ ਜਗਤ ਵਾਸਨਾ ਨੱਚਣੀ, ਜਗਤ ਦੀ ਵਾਸਨਾ ਨੱਚੇਗੀ, ਘਰ ਘਰ ਲੈ ਅੰਗੜਾਈਆ, ਲੇਖਾ ਸਮਝੇ ਨਾ ਕੋਈ ਪਤ ਪਤਨੀ, ਪਤ ਪਰਮੇਸ਼ਵਰ ਭੇਵ ਕੋਇ ਨਾ ਪਾਈਆ, ਦੁਨੀਆ ਹੋਣੀ ਬਹੁ ਮਤਨੀ, ਬਹੁਤੀਆਂ ਮੱਤਾਂ ਆਪਣੀਆਂ ਮੱਤਾਂ ਨੂੰ ਵੱਡੀਆਂ ਕਰ ਕਰਕੇ ਗੱਲਾਂ ਕਰਨਗੇ। ਦੁਨੀਆ ਹੋਣੀ ਬਹੁ ਮਤਨੀ, ਮਨ ਮਤ ਬੁੱਧੀ ਜਗਤ ਖੇਲ ਖਿਲਾਈਆ। ਉਸ ਵੇਲੇ ਮੈਂ ਸਮੁੰਦ ਸਾਗਰਾਂ ਖਾਰੀ ਟੱਪਣੀ। ਜਦੋਂ ਦੁਨੀਆ ਇਸ ਤਰ੍ਹਾਂ ਦੀ ਹੋਵੇਗੀ ਸੰਤਾ, ਉਸ ਵੇਲੇ ਮੈਂ ਸਮੁੰਦ ਸਾਗਰਾਂ ਦੀ ਖਾਰੀ ਨੂੰ ਟੱਪਣਾ ਹੈ, ਵਿਦੇਸ਼ੀ ਟੂਰ ਤੇ ਜਾਣਾ ਹੈ, ਟਾਪੂਆਂ ਪੰਧ ਮੁਕਾਈਆ। ਬਸ ਅੱਗੇ ਅੱਗੇ ਥੋੜਾ ਜਿਹਾ ਇਹ ਜਿੱਥੇ ਜਿਹੜਾ ਅਖੀਰੀ ਗੱਲ ਕੀਤੀ ਹੈ ਬਾਦਸ਼ਾਹ ਨੇ, ਸੰਤ ਮਨੀ ਸਿੰਘ ਕਿਹਾ, ਪ੍ਰਭੂ ਮੇਰੇ ਨਾਲ ਪੱਕਾ ਵਾਅਦਾ ਕਰ, ਮੈਂ ਚਾਹੁੰਦਾ ਹਾਂ ਕਿ ਉਸ ਵੇਲੇ ਬਿਨਾਂ ਸਰੀਰ ਤੇਰੀ ਉਹ ਬਹਾਰ ਤੱਕਾਂ, ਮੈਂ ਤੈਨੂੰ ਵੇਖਾਂ ਨਿਰਗੁਣਤਾ, ਪਰ ਮੇਰੇ ਥੋੜੇ ਜਿਹੇ ਯਾਰ ਹਨ। ਦੇਖੋ ਸੰਤ ਮਨੀ ਸਿੰਘ ਕੀ ਕਹਿੰਦਾ ਹੈ, ਮੇਰੇ ਥੋੜੇ ਜਿਹੇ ਯਾਰ ਹਨ ਜੋ ਤੇਰਾ ਹੁਕਮ, ਜੇ ਤੇਰਾ ਹੁਕਮ ਹੋਵੇ ਮੈਂ ਵੀ ਉਹਨਾਂ ਨੂੰ ਨਾਲ ਲੈ ਕੇ ਸੱਚਖੰਡ ਚ ਆ ਜਾਵਾਂ, ਫਿਰ ਮੈਂ ਤੇਰੀ ਇਹ ਧਾਰ ਦੇਖਾਂਗਾ।
ਤੇ ਉਹਨੇ ਨਾਂ ਦੱਸੇ, ਮੇਰੇ ਯਾਰ ਕੌਣ ਕੌਣ ਹਨ? ਮਾਣਾ ਸਿੰਘ, ਬੋਹਲ ਸਿੰਘ, ਵੀਰਾ ਸਿੰਘ, ਖੁਸ਼ਹਾਲ ਸਿੰਘ ਤੇ ਰੰਗਾ ਸਿੰਘ। ਕਹਿੰਦਾ, ਮੈਂ ਉਹਨਾਂ ਨੂੰ ਸੱਚਖੰਡ ਲੈ ਕੇ ਆ ਜਾਵਾਂ, ਫਿਰ ਮੈਂ ਤੇਰੀ ਧਾਰ ਦੇਖਾਂ। ਸੰਤ ਮਨੀ ਸਿੰਘ ਫੇਰ ਕਹਿੰਦਾ ਹੈ, ਮੈਂ ਲਿਖਣ ਤੋਂ ਨਾਂਹ ਕੀਤੀ ਸੀ, ਕਿਉਂਕਿ ਪ੍ਰਭੂ ਨੇ ਉਸ ਵੇਲੇ ਮੇਰੇ ਅੰਦਰ ਵੜ ਕੇ ਮੇਰਾ ਮਨ ਬਦਲ ਦਿੱਤਾ ਸੀ। ਮੈਂ ਇੱਥੇ ਉਸ ਵੇਲੇ ਕੀ ਕਹਿੰਦਾ ਹੈ ਸੰਤ ਮਨੀ ਸਿੰਘ ਕਿ ਮੇਰਾ ਜਦੋਂ ਮਨ ਬਦਲਿਆ ਤਾਂ ਪ੍ਰਭੂ ਨੇ ਕੀ ਜਣਾਈ ਕਰੀ। ਉਸ ਵੇਲੇ ਪੰਜ ਵੇਰਾਂ ਪੂਰਨ, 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 ਪੂਰਨ ਲਿਖਿਆ। ਪੰਜ ਵੇਰਾਂ ਲਿਖਿਆ ਸੰਤ ਮਨੀ ਸਿੰਘ ਨੇ। ਪੂਰਨ, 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 ਪੂਰਨ ਲਿਖਿਆ। ਜੋਤ ਦੀ ਧਾਰੀ ਬਿਨਾਂ ਕਲਮ ਸਿਆਹੀ ਤੋਂ ਮੈਨੂੰ ਦਿੱਤਾ ਵਿਖਾਈਆ। ਸੰਤ ਕਹਿੰਦਾ, ਮੈਨੂੰ ਵਿਖਾ ਦਿੱਤਾ ਲਿਖਿਆ ਹੋਇਆ। ਮੇਰੀ ਤੜਫ ਉੱਠੀ ਨਾੜੀ ਨਾੜੀ, ਨਾੜ 72 ਲਈ ਅੰਗੜਾਈਆ। 360 ਹੱਡੀ ਵੱਜੀ ਕਾੜ੍ਹ ਕਾੜ੍ਹੀ, ਹੱਡੀਆਂ ਵੀ ਕਾੜ੍ਹ ਕਾੜ੍ਹ ਵੱਜੀਆਂ ਤੇ ਥਰਥਰਾਹਟ ਵਿੱਚ ਕੁਰਲਾਈਆ। ਮੈਂ ਚਰਨ ਛੁਹਾਈ ਆਪਣੀ ਚਿੱਟੀ ਦਾੜ੍ਹੀ, ਨਿਵ ਨਿਵ ਲਾਗਾਂ ਪਾਈਆ। ਪ੍ਰਭੂ, ਕੀ ਗਲਤੀ ਹੋ ਗਈ? ਪਰ ਜਦੋਂ ਇਸ ਤਰ੍ਹਾਂ ਦੀ ਉਹਦੀ ਹੋ ਗਈ, ਸਰੀਰ ਹਿੱਲਣ ਲੱਗ ਗਿਆ, ਹੱਡੀਆਂ ਕੰਬਣ ਲੱਗ ਗਈਆਂ, ਤਾਂ ਉਹ ਕੀ ਕਹਿੰਦਾ, ਪ੍ਰਭੂ, ਕੀ ਕੋਈ ਗਲਤੀ ਹੋ ਗਈ ਮਾੜੀ? ਮੇਰੀ ਕਲਮ ਦਿੱਤੀ ਰੁਕਾਈਆ। ਮੇਰਾ ਬੁੱਢੇ ਦਾ ਕੰਨ ਮਰੋੜ ਕੇ ਕਿਹਾ, ਮੇਰਾ ਬੁੱਢੇ ਦਾ ਕੰਨ ਮਰੋੜ ਕੇ ਕਿਹਾ, ਓ ਬਾਬਾ, ਜਿਸ ਵੇਲੇ ਮੈਂ ਟੱਪਾਂਗਾ ਸਮੁੰਦ ਸਾਗਰਾਂ ਖਾਰੀ, ਖੋਟੇ ਖਰੇ ਵੇਖ ਵਿਖਾਈਆ, ਬਿਨਾਂ ਭਗਤਾਂ ਤੋਂ ਮੇਰੀ ਕਿਸੇ ਦੇ ਨਾਲ ਨਹੀਂ ਹੋਣੀ ਯਾਰੀ, ਜਰਾਨੇਦਾਰ ਨਾ ਕੋਈ ਖਵਾਈਆ। ਉਹ ਹੁਕਮ ਉਹ ਸੰਦੇਸ਼ਾ, ਇਹ ਜਹਾਜ਼, ਉਹ ਹੁਕਮ ਉਹ ਸੰਦੇਸ਼ਾ, ਇਹ ਤੇਰਾ ਮੈਂ ਪੂਰਾ ਕਰਾਂਗਾ, ਸਮੁੰਦਰ ਸਾਗਰਾਂ ਤੇ ਜਾਵਾਂਗਾ। ਜਿਸ ਵੇਲੇ ਮੇਰੀ ਧਾਰ ਹੋਈ ਜਾਹਰੀ, ਜ਼ਾਹਰ ਜ਼ਹੂਰ ਹੋ ਕੇ ਵੇਖ ਵਿਖਾਈਆ, ਤੇਰੇ ਲਿਖੇ ਲੇਖ ਵਿੱਚੋਂ, ਜਿਸ ਤਰ੍ਹਾਂ ਕਹਿ ਲਿਖਾਰੀ ਹੋਣਗੇ ਉੱਥੇ ਪਾਤਸ਼ਾਹ ਕੀ ਕਹਿੰਦੇ, ਤੇਰੇ ਲਿਖੇ ਲੇਖ ਵਿੱਚੋਂ ਹੁਕਮ ਦੇ ਹੋਣਗੇ ਲਿਖਾਰੀ, ਉਹ ਲਿਖਣਗੇ, ਲਿਖਤ ਭਵਿੱਖਤ ਨਾਲ ਰਲਾਈਆ। ਸਾਹਿਬ ਸੱਚੇ ਪਾਤਸ਼ਾਹ ਇਸ ਤਰ੍ਹਾਂ ਕਰਦੇ ਕਰਦੇ ਮਨੀ ਸਿੰਘ ਦੀ ਕਲਮ ਕਹੇ, ਉਸ ਵੇਲੇ ਮੇਰੇ ਮੁਖ ਦੋ ਫਾੜ ਹੋ ਗਏ, ਟੁੱਟ ਗਈ ਕਲਮ ਤੋਂ, ਲਿਖਣ ਦੀ ਹਿੰਮਤ ਰਹੀ ਨਾ ਰਾਈਆ। ਫੇਰ ਦਰਸ ਦਿੱਤਾ, ਨਾਲੇ ਦਿਵਸ ਵਿਖਾਇਆ। ਪਾਤਸ਼ਾਹ ਨੇ ਦਰਸ ਦਿੱਤਾ, ਨਾਲੇ ਦਿਵਸ ਵਿਖਾਇਆ, 17 ਹਾੜ ਆਉਣ ਵਾਲਾ ਅੱਗੇ। ਬੱਧੀ ਸੁੱਧੀ ਵੰਡ ਨਾ ਕੋਈ ਵੰਡਾਈਆ, ਨਾਲੇ ਧਰਮ ਜਨਾਇਆ, ਨਾਲੇ ਵਿਖਾਇਆ ਅਖਾੜ, ਆਪਣਾ ਅਖਾੜਾ ਲੱਗਿਆ ਹੋਇਆ ਭਗਤਾਂ ਦਾ। ਭਗਤ ਜੇਠੂਵਾਲ 17 ਹਾੜ ਨੂੰ ਅਖਾੜਾ ਲਾ ਕੇ ਬੈਠੇ, ਉਹ ਵਿਖਾਇਆ ਮਨੀ ਸਿੰਘ ਨੂੰ। ਨਾਲੇ ਦਰਸ ਦਿੱਤਾ, ਨਾਲੇ ਦਿਵਸ ਵਿਖਾਇਆ, 17 ਹਾੜ ਬੱਧੀ ਸੁੱਧੀ ਵੰਡ ਨਾ ਕੋਈ ਵੰਡਾਈਆ, ਨਾਲੇ ਧਰਮ ਜਨਾਇਆ, ਨਾਲੇ ਵਿਖਾਇਆ ਅਖਾੜ, ਅਖਾੜਾ ਵੇ ਪਰਵਾਹੀਆ। ਮੈਂ ਰੋ ਕੇ ਕਿਹਾ, ਮਨੀ ਸਿੰਘ ਕਹਿੰਦਾ, ਮੈਂ ਰੋ ਕੇ ਕਿਹਾ ਪੁਕਾਰ, ਬਿਨ ਨੈਣਾਂ ਨੀਰ ਵਹਾਈਆ। ਪ੍ਰਭੂ, ਮੈਂ ਤੇਰੀ, ਨਾਲੇ ਕਲਮ ਵੀ ਰੋਂਦੀ ਆ, ਮੈਂ ਤੇਰੀ ਸੇਵਾਦਾਰ, ਚਾਕਰ ਹੋ ਕੇ ਦਿਵਸ ਰੈਣ ਸੇਵ ਕਮਾਈਆ। ਕਲਮ ਕਹਿੰਦੀ, ਮੈਂ ਵੀ ਤੇਰੀ ਸੇਵਾਦਾਰ ਹਾਂ, ਚਾਕਰ ਹੋ ਕੇ ਦਿਵਸ ਰੈਣ ਚੱਲਦੀ ਰਹੀ। ਫੇਰ ਮੈਨੂੰ ਮਨੀ ਸਿੰਘ ਲਿਆ ਠਾਲ, ਆਪਣੇ ਨੈਣਾਂ ਨਾਲ ਤਕਾਈਆ। ਅੱਗੇ ਮਨੀ ਸਿੰਘ ਕਲਮ ਨੂੰ ਕਹਿੰਦਾ, ਨੀ ਤੂੰ ਬੜੀ ਘਾਲੀ ਸੀ ਘਾਲ ਘਾਲਣ ਵਾਲੀਏ, ਕਿਉਂ ਬੈਠੀ ਮੁਖ ਛੁਪਾਈਆ? ਨੀ ਕਲਮੇ, ਤੂੰ ਬੜੀ ਘਾਲ ਕਰਦੀ, ਹੁਣ ਘਾਲਣ ਵਾਲੀਏ ਕਿਉਂ ਮੁਖ ਤੋੜ ਕੇ ਬੈਠੀ ਆ, ਮੁਖ ਮੋੜ ਕੇ? ਕਲਯੁਗ ਕਿਹਾ, ਹੁਣ ਕਲਯੁਗ ਬੋਲਿਆ, ਤੂੰ ਸੁਣ ਮੇਰਾ ਹਾਲ, ਮੈਂ ਹਾਲਤ ਦਿਆਂ ਜਣਾਈਆ। ਸੰਤਾ, ਓ ਸੰਤਾ, ਉਸ ਪ੍ਰਭੂ ਦੀ ਵਲੜੀ ਚਾਲ, ਜੋ ਚਲਾਕੀ ਨਾਲ ਤੇਰੀ ਮੇਰੀ ਕਰੇ ਜੁਦਾਈਆ। ਉਹ ਫਿਰ ਕਲਮ ਵੀ ਕਹਿੰਦੀ, ਉਹ ਪ੍ਰਭੂ ਬੜਾ ਚਲਾਕ ਹੈ, ਉਹਨੇ ਚਲਾਕੀ ਨਾਲ ਤੇਰੀ ਤੇ ਮੇਰੀ ਜੁਦਾਈ ਕਰ ਦਿੱਤੀ। ਤੂੰ ਕਲਮ ਨੂੰ ਤੋੜ ਦਿੱਤਾ, ਮੈਂ ਤੇਰੇ ਨਾਲੋਂ ਅਲੱਗ, ਤੂੰ ਮੇਰੇ ਨਾਲੋਂ ਅਲੱਗ। ਸੰਤਾ, ਉਸ ਪ੍ਰਭੂ ਦੀ ਵਲੜੀ ਚਾਲ, ਜੋ ਚਲਾਕੀ ਨਾਲ ਤੇਰੀ ਮੇਰੀ ਕਰੇ ਜੁਦਾਈਆ, ਉਸਨੇ ਅਗਲਾ ਆਪਣੇ ਹੁਕਮ ਵਿੱਚ ਲਿਆਉਣਾ ਹਾਲ, ਹਾਲਾਂਕਿ ਇਹੋ ਜੋਤ, ਇਹੋ ਸ਼ਬਦ, ਇਹੋ ਧਾਰ, ਇਹੋ ਜੋਤ, ਇਹੋ ਸ਼ਬਦ, ਇਹੋ ਧਾਰ ਤੋਂ ਦਰਗਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੋ ਭੇਵ ਭੇਦਾ ਬਾਹਰ ਚਾਰ ਵੇਦਾਂ। ਪਾਤਸ਼ਾਹ ਕਹਿੰਦੇ, ਭੇਵ ਭੇਦਾ ਬਾਹਰ ਚਾਰ ਵੇਦਾਂ ਤੋਂ ਬਾਹਰ ਆਪਣਾ ਦੇ ਜਣਾਈਆ। ਸਾਹਿਬ ਸੱਚੇ ਪਾਤਸ਼ਾਹ, ਇਹ ਲਿਖਤ ਅੱਗੇ ਵੀ ਚੱਲਦੀ ਹੈ। ਸਾਹਿਬ ਸੱਚੇ ਪਾਤਸ਼ਾਹ ਮਨੀ ਸਿੰਘ ਨਾਲ ਜੋ ਗੱਲਾਂ ਕੀਤੀਆਂ, ਇਹਦੇ ਸਭ ਕੁਝ ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਪ੍ਰਗਟਾਵਾ ਕਰ ਦਿੱਤਾ। ਆਪਣੇ ਗੁਰਸਿੱਖਾਂ ਲਈ ਵੀ ਦੱਸ ਦਿੱਤਾ, ਸੰਤ ਮਨੀ ਸਿੰਘ ਲਈ ਵੀ ਦੱਸ ਦਿੱਤਾ ਕਿ ਮੈਂ ਕੌਣ ਹਾਂ। ਮੈਂ ਉਹੀ ਹਾਂ ਜੋਤ ਸਰੂਪ ਸ਼ਬਦ ਦੀ ਧਾਰ, ਮੈਂ ਉਹ ਖੇਡ ਕਰਨ ਵਾਲਾ ਨਿਰਗੁਣ ਧਾਰ ਅਕਾਲ ਪੁਰਖ, ਜਿਸ ਨੂੰ ਸ਼ਬਦ, ਜਿਸ ਨੂੰ ਸਾਰੀ ਦੁਨੀਆ ਕਹਿੰਦੀ ਹੈ, ਕਹਿੰਦੀ ਹੈ, ਸ਼ਬਦ ਕਹੇ, ਸ਼ਬਦ ਕਹੇ ਮੇਰਾ ਸਤਿਕਾਰ ਪੂਰਨ, ਬਿਨ ਪੂਰਨ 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 ਸਤਿਗੁਰ ਨਾ ਕੋਈ ਅਖਵਾਈਐ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਾਲਾਹ ਕਰਦੇ ਹਾਂ। ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਤੁਹਾਨੂੰ ਜੋੜਦੇ ਹਾਂ ਕਿ ਗਲਤੀਆਂ ਹੋ ਜਾਂਦੀਆਂ ਨੇ। ਸਾਹਿਬ ਸੱਚੇ ਪਾਤਸ਼ਾਹ ਪਾਸੋਂ ਆਪ ਪਾਸੋਂ ਮਾਫੀ ਮੰਗਦਾ ਹੋਇਆ ਬੇਨਤੀ ਕਰਦਾ ਹਾਂ, ਪ੍ਰਭ ਆਪਣੇ ਭਗਤਾਂ ਨੂੰ, ਆਪਣੇ ਗੁਰਸਿੱਖਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੋ, ਸਦਾ ਆਨੰਦ 'ਚ ਰੱਖੋ ਤੇ ਇਹਨਾਂ ਨੂੰ ਆਪਣੀ ਸੋਝੀ ਦੇ ਦਿਓ, ਤਾਂ ਕਿ ਇਹ ਇੱਕੋ ਗੱਲ ਕਰਨ, ਇੱਕੋ ਦਾ ਜੈਕਾਰ ਲਾਉਣ, ਇੱਕੋ ਦਾ ਇਸ਼ਟ ਮੰਨਣ ਤੇ ਇੱਕੋ ਨੂੰ ਪਿਆਰ ਕਰਨ, ਭਗਤਾਂ ਦਾ ਭਗਤਾਂ ਨਾਲ ਪਿਆਰ ਪੂਰਾ ਹੋ ਜਾਏ। ਜੋ ਤੁਸੀਂ ਕਿਹਾ ਸੀ, ਗੁਰਸਿੱਖ ਗੁਰਸਿੱਖ ਨਾਲ ਕਰਨਾ ਪਿਆਰ, ਗੁਰਮੁਖ ਗੁਰਮੁਖ ਵਿੱਚ ਸਮਾਈ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।